ਬਈ ਕੋਈ ਵੀ ਚੀਜ਼ ਨਾ ਵਿਸਵਾਸ 'ਤੇ ਮਿਲਦੀ ਹੁੰਦੀ ਹੈ। ਅਤੇ ਆਹ ਬੰਦੇ ਨੂੰ ਦੇਖੋ ਬਈ, ਕਿੰਨੇ ਸਾਲ ਹੋ ਗਏ ਸੀਗੇ ਵਿਆਹ ਕਰਵਾਏ ਨੂੰ। ਇਸ ਜੋੜੀ ਕੋਲੇ ਨਾ ਕੋਈ ਜਵਾਕ ਨਹੀਂ ਹੋਇਆ ਸੀਗਾ, ਬੜੇ ਸਾਲ ਹੋ ਗਏ ਸੀਗੇ। ਬਈ ਇਸ ਜੋੜੀ ਨੇ ਨਾ ਬਥੇਰੇ ਧੱਕੇ ਖਾਧੇ ਹੈਗੇ ਹਰੇਕ ਸਾਧੂ ਕੋਲੇ। ਅਤੇ ਦੇਖੋ ਬਈ, ਇੱਕ ਐਸਾ ਸਾਧੂ ਮਿਲਿਆ। ਇਸ ਸਾਧ ਨੇ ਨਾ ਬਈ ਇਹ ਜੋੜੀ ਨੂੰ ਆਖਿਆ ਵੀ ਥੋੜ੍ਹੀਆਂ ਚੌਂਕੀਆਂ ਲੱਗਣਗੀਆਂ ਅਤੇ ਬੱਚਾ ਵੀ ਹੋ ਜਾਊਗਾ। ਬੰਦੇ ਨੇ ਕਈ ਚੌਂਕੀਆਂ ਭਰੀਆਂ ਇਸ ਸਾਧ ਕੋਲੇ। ਦੇਖੋ ਬਈ, ਇਸ ਜੋੜੀ ਦਾ ਕਿੱਡਾ ਵਿਸ਼ਵਾਸ ਬਣਿਆ ਅਤੇ ਇਹ ਬੰਦਾ ਨਾ ਦੇਖੋ ਸਾਹਮਣੇ ਬੈਠਾ ਆਪਣੀ ਘਰਵਾਲੀ ਦੇ। ਉਹ ਸਾਧ ਦੇਖੋ ਬਈ, ਇਸ ਪਤੀ ਦੇ ਸਾਹਮਣੇ ਨਾ ਥੌਲਾ ਪਾ ਰਿਹਾ ਇਸ ਘਰਵਾਲੀ ਦੇ। ਦੇਖੋ ਬਈ, ਭੋਲੇ ਭਾਲੇ ਲੋਕਾਂ ਨੂੰ ਜਾਲ 'ਚ ਫਸਾ ਕੇ ਦੇਖੋ ਪਖੰਡੀ ਸਾਧ ਕਿਹੜੇ ਹਿਸਾਬ ਨਾਲ ਹਰਕਤਾਂ ਕਰਦੇ ਨੇ। ਕਿੱਡੇ ਬੇਸ਼ਰਮ ਲੋਕ ਨੇ ਬਈ, ਆਪਣੀ ਪਤਨੀ ਦੇ ਨਾਲ ਦੇਖੋ ਕੀ ਕੁਝ ਕਰਵਾਉਂਦੇ ਨੇ। ਹਾਂਜੀ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।